ਇੱਕ ਇਹੋ ਜਿਹਾ ਇਸ਼ੂ ਜਿਹੜਾ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਨੂੰ ਪੰਜਾਬ ਦੀ ਹੋਂਦ ਨੂੰ ਮੈਂ ਤਾਂ ਕਹੂੰਗਾ ਇਫੈਕਟ ਕਰ ਰਿਹਾ ਹੈ ਆਪਾਂ ਸਾਰੇ ਦੇਖ ਰਹੇ ਆ ਬੜੇ ਲੰਮੇ ਸਮੇਂ ਤੋਂ ਲੋਕਾਂ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਹੈ ਕਿ ਜਿੰਨੀਆਂ ਨੈਸ਼ਨਲ ਪਾਰਟੀਆਂ ਚਾਹੇ ਉਹ ਭਾਜਪਾ ਚਾਹੇ ਕਾਂਗਰਸ ਹੈ ਚਾਹੇ ਆਮ ਆਦਮੀ ਪਾਰਟੀ ਹੈ ਮੇਰਾ ਕਹਿਣ ਤੋਂ ਭਾਵ ਜਿਹੜੀਆਂ ਦਿੱਲੀ ਤੋਂ ਚਲਦੀਆਂ ਪਾਰਟੀ ਹੈ ਕਿਵੇਂ ਇੱਕ ਮੁਠ ਹੋ ਕੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਹੀ ਹੈ ਕਿਵੇਂ ਇਕੱਟੀਆਂ ਹੋ ਕੇ ਹੌਲੀ-ਹੌਲੀ ਪੰਜਾਬ ਦੇ ਹੱਕਾਂ ਨੂੰ ਖੋਰਾ ਲਾ ਰਹੀਆਂ ਤੇ ਪੰਜਾਬ ਦੇ ਵਿਰੁੱਧ ਇੱਕ ਸਾਜ਼ਿਸ਼ ਦੇ ਤਹਿਤ ਚਾਲਾਂ ਚੱਲ ਰਹੀਆਂ ਹੁਣ ਤੁਸੀਂ ਵੇਖੋ ਲੇਟੈਸਟ ਇੰਸੀਡੈਂਟ ਜਿਹੜਾ ਲੇਟੈਸਟ ਇਨਸਟੈਂਸ ਜਿਹੜਾ ਆਇਆ ਹੈ ਜਿਹੜਾ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦਾ ਫੈਸਲਾ ਹੋਇਆ ਹੈ ਕਿ 8500 ਕਿਊਸਿਕ ਪਾਣੀ ਐਡੀਸ਼ਨਲ ਜਿਹੜਾ ਹਰਿਆਣਾ ਦੇ ਸ਼ਹਿਰ ਤੋਂ ਓਵਰ ਐਂਡ ਅਬੋਵ ਹਰਿਆਣਾ ਆਲਰੇਡੀ ਆਪਦੇ ਹਿੱਸੇ ਦਾ ਪਾਣੀ 104% ਵਰਤ ਚੁੱਕਿਆ ਹੈ 4% ਆਲਰੇਡੀ ਓਵਰ ਚੱਲ ਰਿਹਾ ਹੈ ਜਿੰਨਾ ਉਸ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਤਿੰਨੇ ਡੈਮਾਂ ਨੂੰ ਰੈਗੂਲੇਟ ਕਰਦਾ ਹੈ ਭਾਗੜਾ ਡੈਮ ਪੌਂਗ ਡੈਮ ਰਜੀਤ ਸਾਗਰ ਡੈਮ ਉਹਦੇ ਚੋ ਜਿੰਨਾ ਸਟੇਟਾਂ ਦਾ ਹਿੱਸਾ ਫਿਕਸ ਹੋਇਆ ਹੈ ਹਰਿਆਣਾ 104% ਆਪਦੇ ਹਿੱਸੇ ਦਾ ਆਲਰੇਡੀ ਪਾਣੀ ਵਰਤ ਚੁੱਕਿਆ ਹੈ 20 ਮਈ ਤੱਕ ਹਿੱਸਾ ਫਿਕਸ ਹੁੰਦਾ ਹੈ ਤੇ ਅੱਜ ਆਪਾਂ 1 ਮਈ ਚ ਐ ਤੇ ਹਰਿਆਣਾ ਆਪਦਾ ਸ਼ੇਅਰ ਐਗਜ਼ੌਸਟ ਕਰ ਚੁੱਕਿਆ ਹੁਣ ਪੰਜਾਬ ਦੇ ਸ਼ੇਅਰ ਚੋਂ ਮੈਂ ਪੰਜਾਬ ਦਾ ਸ਼ੇਅਰ ਕਿਉਂ ਕਹਿ ਰਿਹਾ ਕਿਉਂਕਿ ਪਾਣੀ ਤਾਂ ਉਹੀ ਹੈ ਜੇ ਐਕਸਟਰਾ ਪਾਣੀ ਜਾਣਾ ਕਿਸੇ ਸੂਬੇ ਨੂੰ ਤਾਂ ਉਹ ਕਿਸੇ ਨਾ ਕਿਸੇ ਸਟੇਟ ਦਾ ਤਾਂ ਕਟਿਆ ਜਾਊਗਾ ਪੰਜਾਬ ਦੇ ਸ਼ਹਿਰ ਚੋਂ 8500 ਕਿਊਸਿਕ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਦਾ ਜਿਹੜਾ ਫੈਸਲਾ ਕੀਤਾ ਗਿਆ ਸਾਰੇ ਕਾਨੂੰਨਾਂ ਨੂੰ ਸਾਰੇ ਰੂਲਸ ਤੇ ਰੈਗੂਲੇਸ਼ਨਸ ਨੂੰ ਛਿੱਕੇ ਟੰਗ ਕੇ ਫੈਸਲਾ ਹੋਇਆ ਤੱਕਾ ਦੇਖੋ ਤੁਸੀਂ ਕਿੰਨਾ ਹੋ ਰਿਹਾ ਜਦੋਂ ਤੁਹਾਨੂੰ ਯਾਦ ਹੋਵੇ ਹਾਕੜਾ ਬਿਆਸ ਮੈਨੇਜਮੈਂਟ ਬੋਰਡ ਦੇ ਬੋਰਡ ਵਿੱਚ ਪੰਜਾਬ ਦਾ ਇੱਕ ਨੁਮਾਇੰਦਾ ਮੈਂਡਟਰੀ ਹੁੰਦਾ ਸੀ ਗਵਰਨਮੈਂਟ ਆਫ ਇੰਡੀਆ ਨੇ 2 ਸਾਲ ਪਹਿਲਾਂ ਉਹ ਕਾਨੂੰਨ ਬਦਲ ਕੇ ਆ ਮੇਰੇ ਕੋਲੇ ਖਬਰ ਹੈ ਉਹ ਕਰਤਾ ਵੀ ਜੋ ਮੈਨੇਜ ਉਹ ਕਿਤੋਂ ਵੀ ਅਸੀਂ ਉਹ ਨੁਮਾਇੰਦਾ ਲੈ ਸਕਦੇ ਹਾਂ ਜ਼ਰੂਰੀ ਨਹੀਂ ਕਿ ਪੰਜਾਬ ਦਾ ਇੱਕ ਮੈਂਬਰ ਉੱਥੇ ਹੋਵੇ ਅਸੀਂ ਉਦੋਂ ਵੀ ਕਿਹਾ ਸੀ ਕੀ ਨੁਕਸਾਨ ਪੰਜਾਬ ਦਾ ਹੋਊਗਾ ਪੰਜਾਬ ਦੇ ਪਾਣੀਆਂ ਤੇ ਡਾਕਾ ਵੱਜੂਗਾ ਪੰਜਾਬ ਦਾ ਪਹਿਰੇਦਾਰ ਹੀ ਨਹੀਂ ਜਦੋਂ ਉੱਥੇ ਕੋਈ ਪਰਮਨੈਂਟ ਬੈਠਾ ਹੋਊਗਾ ਉਦੋਂ ਪੰਜਾਬ ਦੇ ਹੱਕ ਸੁਰੱਖਿਅਤ ਕੌਣ ਰੱਖੂਗਾ ਤੇ ਅੱਜ ਆਪਣੇ ਸਾਹਮਣੇ ਇਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਫੈਸਲਾ ਹੈ ਉਹ ਗੱਲ ਸੱਚ ਹੁੰਦੀ ਜਾ ਰਹੀ ਹੈ ਹੁਣ ਤੁਸੀਂ ਇਹ ਵੇਖੋ ਜੀ 8500 ਕਿਊਸਿਕ ਮੈਂ ਜ਼ਿਕਰ ਕੀਤਾ ਮੀਟਿੰਗ ਹੋਈ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਸਾਰੀਆਂ ਪਾਰਟਨਰ ਸਟੇਟਸ ਉੱਥੇ ਵਿੱਚ ਬੈਠੀਆਂ ਪੰਜਾਬ ਹਰਿਆਣਾ ਰਾਜਸਥਾਨ ਦਿੱਲੀ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਜਿੰਨੀਆਂ ਬੀਜੇਪੀ ਰੂਲਡ ਸਟੇਟਸ ਸੀ ਸਾਰੀਆਂ ਹਰਿਆਣੇ ਦੇ ਨਾਲ ਇਕੱਠੀਆਂ ਹੋ ਕੇ ਇਹ ਫੈਸਲਾ ਕਰਾਇਆ ਚਾਹੇ ਰਾਜਸਥਾਨ ਸੀ ਚਾਹੇ ਦਿੱਲੀ ਸੀ ਚਾਹੇ ਗਵਰਨਮੈਂਟ ਆਫ ਇੰਡੀਆ ਦਾ ਨੁਮਾਇੰਦਾ ਸੀ ਫੈਸਲਾ ਕਰਾਇਆ ਕਿ ਹਰਿਆਣੇ ਨੂੰ ਪਾਣੀ ਮਿਲਣਾ ਚਾਹੀਦਾ ਐਕਸਟਰਾ ਹਿਮਾਚਲ ਪ੍ਰਦੇਸ਼ ਵੀ ਪਾਰਟਨਰ ਸਟੇਟ ਆ ਕਾਂਗਰਸ ਦੀ ਰੂਲਡ ਸਟੇਟ ਆ ਉਹ ਵੀ ਪੰਜਾਬ ਦੇ ਹੱਕ ਦੇ ਵਿੱਚ ਮੈਂ ਪੰਜਾਬ ਦਾ ਹੱਕ ਤਾਂ ਛੱਡੋ ਕਾਨੂੰਨ ਤੇ ਨਹੀਂ ਬੋਲੇ ਜੇ ਆਪਾਂ ਕਹੀਏ ਸਹੀ ਫੈਸਲੇ ਤੇ ਪੈਰਾ ਉਹਨਾਂ ਨੇ ਵੀ ਨਹੀਂ ਦਿੱਤਾ ਉਹ ਵੀ ਪੰਜਾਬ ਦੇ ਹੱਕ ਚ ਨਹੀਂ ਨਿਤਰੇ ਉੱਥੇ ਤੇ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਉਦੋਂ ਹੀ ਹੋ ਗਿਆ ਜਦੋਂ ਅੱਜ ਇਹਨਾਂ ਦੇ ਨੈਸ਼ਨਲ ਲੀਡਰ ਰਣਦੀਪ ਸੁਰਜੀਵਾਲਾ ਦੀ ਸਟੇਟਮੈਂਟ ਆਈ ਹੈ ਮੈਂ ਪੜ ਕੇ ਦੱਸ ਦਿੰਦਾ ਤੁਹਾਨੂੰ ਕੀ ਉਹਨਾਂ ਨੇ ਰਣਦੀਪ ਸੁਰਜੀਵਾਲਾ ਨੇ ਬੋਲਿਆ congress seeks prime minister's intervention to resolve dispute. one, the prime minister should give instructions to punjab chief minister Pagwant Maan and punjab government that they should not create any obstructions in allocation of haryana's water. if needed, important if needed, the central government should issue necessary instructions ਅੰਡਰ ਆਰਟੀਕਲ 257 ਅੰਡਰ ਆਰਟੀਕਲ 257 ਆਫ ਦਾ ਕਨਸਟੀਟਿਊਸ਼ਨ ਡੀਲਿੰਗ ਵਿਦ ਕੰਟਰੋਲ ਆਫ ਦਾ ਯੂਨੀਅਨ ਓਵਰ ਸਟੇਟਸ ਇਨ ਸਰਟਨ ਕੇਸਸ ਉਹ ਕਹਿੰਦਾ ਜੀ ਪ੍ਰਧਾਨ ਮੰਤਰੀ ਇੰਟਰਵਿਨ ਕਰੇ ਜੇ ਲੋਡ ਪੈਂਦੀ ਹੈ ਤਾਂ ਆਰਟੀਕਲ 257 ਦੇ ਤਹਿਤ ਜਿਹਦੇ ਚ ਸੈਂਟਰ ਸਟੇਟਸ ਦੇ ਉੱਤੇ ਆਪਦਾ ਫੈਸਲਾ ਥੋਪ ਸਕਦਾ ਉਹ ਆਰਟੀਕਲ ਨੂੰ ਵੀ ਇਨਵੋਕ ਕੀਤਾ ਜਾਵੇ ਤੇ ਹਰਿਆਣੇ ਨੂੰ ਪਾਣੀ ਦਿੱਤਾ ਜਾਵੇ। ਸੋ ਕਾਂਗਰਸ ਦਾ ਸਟੈਂਡ ਤਾਂ ਸਪਸ਼ਟ ਹੋ ਗਿਆ। ਹੁਣ ਪੰਜਾਬ ਦੇ ਕਾਂਗਰਸ ਦੇ ਲੀਡਰ ਲਿਪ ਸਰਵਿਸ ਨਾ ਕਰਨੇ تھے ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਹੈ। ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰਨ ਸਭ ਤੋਂ ਸੀਨੀਅਰ ਲੀਡਰ ਗਾਂਧੀ ਪਰਿਵਾਰ ਤੋਂ ਬਾਅਦ ਰਣਜੀਤ ਸੂਰਜੇਵਾਲਾ ਜਿਹਦੀ ਸਟੇਟਮੈਂਟ ਬੜੀ ਕਲੀਅਰਲੀ ਕਾਂਗਰਸ ਦਾ ਸਟੈਂਡ ਦੱਸ ਰਹੀ ਹੈ। ਭਾਜਪਾ ਦੀਆਂ ਸਟੇਟਾਂ ਪਹਿਲਾਂ ਹੀ ਪਹਿਲਾਂ ਹੀ ਇਕੱਠੀਆਂ ਹੋ ਗਈਆਂ ਉੱਥੇ। ਆਮ ਆਦਮੀ ਪਾਰਟੀ ਵੇਖੋ ਤੁਸੀਂ ਇਹ ਵੀ ਇੱਕ ਨਾ ਅੰਗਰੇਜ਼ੀ ਦੀ ਕਹਾਵਤ ਹੈ ਰਨਿੰਗ ਵਿਦ ਦਾ ਹੈਰ ਐਂਡ ਹੰਟਿੰਗ ਵਿਦ ਦਾ ਹਾਉਂਡ ਦੋਨੋਂ ਪਾਸੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਹਰਿਆਣੇ ਦੇ ਮੁੱਖ ਮੰਤਰੀ ਦੀ ਚਿੱਠੀ ਆਈ ਹੈ ਇੱਕ ਜਿਦੇ ਚ ਉਹਨੇ ਭਗਵੰਤ ਮਾਨ ਨੂੰ ਲਿਖਿਆ ਕਿ ਆਪਣੀ ਟੈਲੀਫੋਨਿਕ ਕਾਨਵਰਸੇਸ਼ਨ ਹੋਈ ਸੀ 23 April ਨੂੰ ਜਿਦੇ ਚ ਤੁਸੀਂ ਸਾਨੂੰ ਅਸ਼ੋਰ ਕੀਤਾ ਸੀ ਮੈਨੂੰ ਅਸ਼ੋਰ ਕੀਤਾ ਸੀ ਕਿ 8500 ਕਿਊਸਿਕ ਪਾਣੀ ਅਸੀਂ ਤੁਹਾਨੂੰ ਦੇ ਦੇਵਾਂਗੇ ਅੱਜ ਜਦੋਂ ਰੌੜਾ ਪੈ ਗਿਆ ਤੇ ਭਗਵੰਤ ਮਾਨ ਵੀ ਮੁਕਰਨ ਲੱਗ ਗਿਆ ਉਸ ਗੱਲ ਤੋਂ ਤੇ ਪਹਿਲਾਂ ਆਸ਼ਵਾਸਨ ਕਿਉਂ ਦਿੱਤਾ ਜੀ ਕਿਉਂ ਸ਼ੋਰ ਕੀਤਾ ਤੁਸੀਂ ਮੈਂ ਤਾਂ ਸੈਣੀ ਸਾਹਿਬ ਨੂੰ ਪੁੱਛਣਾ ਚਾਹਣਾ ਹਰਿਆਣੇ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਿਸ ਸਮੇਂ ਗੱਲ ਹੋਈ ਸੀ ਥੋੜੀ ਕੋਈ ਟਾਈਮ ਵੀ ਵੇਖ ਲਿਆ ਕਰੋ ਇੱਥੇ ਏਮ ਤੇ ਪੀਐਮ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ ਬੰਦੇ ਦੀ ਸੋਚ ਦਾ ਕੀ ਇਹ ਗੱਲ 8 ਪੀਐਮ ਤੋਂ ਬਾਅਦ ਹੋਈ ਸੀ ਕਿ ਇਹ ਗੱਲ ਦਿਨ ਵੇਲੇ ਹੋਈ ਸੀ ਉਸ ਤੇ ਬੜਾ ਨਿਰਭਰ ਕਰਦਾ ਮੁੱਖ ਮੰਤਰੀ ਅਸ਼ੋਰੈਂਸ ਦੇ ਰਿਹਾ ਹਰਿਆਣੇ ਵਾਲਿਆਂ ਨੂੰ ਰੋਲਾ ਪੈ ਰਿਹਾ ਤੇ ਮੁੱਖ ਮੰਤਰੀ ਉਸ ਗੱਲ ਤੋਂ ਮੁਨਕਰ ਹੋ ਜਾਂਦਾ ਕੇਜਰੀਵਾਲ ਦੀ ਸਟੇਟਮੈਂਟ ਔਨ ਰਿਕਾਰਡ ਹੈ ਕਿ ਹਰਿਆਣੇ ਦਾ ਵੀ ਹੱਕ ਹੈ ਪਾਣੀ ਤੇ ਐਸਵਾਈਐਲ ਬਣਨੀ ਚਾਹੀਦੀ ਹੈ ਇੱਥੇ ਤਾਂ ਐਸਵਾਈਐਲ ਬਣਵਾਉਣ ਵਾਸਤੇ ਪੰਜਾਬ ਦੀ ਸਰਕਾਰੀ ਕੋਠੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਪ੍ਰੈਸ ਕਾਨਫਰੰਸ ਕਰਵਾਈ ਗਈ ਸੀ 39 ਸੈਕਟਰ ਚ ਮਿਨਿਸਟਰਜ਼ ਬੰਗਲੋ ਦੇ ਵਿੱਚ ਅਸ਼ੋਕ ਤਮਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਪੰਜਾਬ ਪੰਜਾਬ ਦੇ ਹਿੱਸੇ ਦੇ ਵਿੱਚ ਜਿਹੜੀ ਐਸਵਾਈਐਲ ਹੋ ਕੰਪਲੀਟ ਹੋਣੀ ਚਾਹੀਏ ਚਾਹੀਦੀ ਹੈ ਤੇ ਪੰਜਾਬ ਨੂੰ ਪਾਣੀ ਮਿਲਣਾ ਚਾਹੀਦਾ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਵੀ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ 8500 ਕਿਊਸਿਕ ਦਾ ਜਿਹੜਾ ਫੈਸਲਾ ਹੋਇਆ ਉਹ ਆ ਉਹ ਕਾਨੂੰਨ ਕਿਹੜੇ ਐ ਮੈਂ ਉਹ ਤੁਹਾਨੂੰ ਪੜ੍ਹ ਦਿਆਂ ਮੈਂ ਸਭ ਕੁਝ ਅੱਜ ਅਖਬਾਰਾਂ ਚੋਂ ਤੇ ਰਿਕਾਰਡ ਚੋਂ ਪੜ੍ਹ ਰਿਆ ਮੈਂ ਕੋਈ ਵੀ ਗੱਲ ਆਪਦੇ ਕੋਲੋਂ ਨਹੀਂ ਕਹਿ ਰਿਆ ਆ ਵੇਖੋ ਤੁਸੀਂ ਪਾਖੜਾ ਡੈਮ ਰੈਗੂਲੇਸ਼ਨ ਮੈਨੂਅਲ ਰਿਕੁਆਇਰਡ ਪੰਜਾਬ ਟੂ ਫਰਸਟ ਪਲੇਸ ਐਨ ਇੰਟੈਂਟ ਟੂ ਪਾਖੜਾ ਡੈਮ ਅਫੀਸ਼ੀਅਲਸ ਫਾਰ ਰੀਲੀਜ਼ਿੰਗ ਐਡੀਸ਼ਨਲ ਵਾਟਰ ਇਨ ਰਿਸਪੌਂਸ ਬੋਰਡ ਅਫੀਸ਼ੀਅਲਸ ਡਿਸਾਈਡਿਡ ਟੂ ਵੇਵ ਥਿਸ ਪ੍ਰੋਵੀਜ਼ਨ ਐਜ਼ ਐਨ ਐਕਸੈਪਸ਼ਨ ਥਿਸ ਟਾਈਮ ਉਨੇ ਦਾ ਮਤਲਬ ਕੀ ਹੈ ਸਾਰੀਆਂ ਸਟੇਟਾਂ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਅਲੋਕੇਟ ਹੋ ਗਿਆ ਪਾਕੜਾ ਡੈਮ ਦੇ ਰੈਗੂਲੇਸ਼ਨਸ ਰੂਲਸ ਕੀ ਮੰਗੇਟ ਕਰਦੇ ਐ ਕੀ ਕਹਿੰਦੇ ਐ ਕਿ ਜੇ ਕਿਸੇ ਸਟੇਟ ਨੂੰ ਵੀ ਆਪਦੇ ਹਿੱਸੇ ਤੋਂ ਵੱਧ ਪਾਣੀ ਚਾਹੀਦਾ ਤੇ ਉਹਦੀ ਇੰਟੈਂਡ ਪੰਜਾਬ ਤੋਂ ਲੈਣੀ ਪਊਗੀ ਪੰਜਾਬ ਸਰਕਾਰ ਲਿਖ ਕੇ ਦੇਊਗੀ ਕਿ ਇਹ ਪਾਣੀ ਸਾਨੂੰ ਕੋਈ ਇਤਰਾਜ਼ ਨਹੀਂ ਇਹਨੂੰ ਦਿੱਤਾ ਜਾਵੇ ਪਹਿਲੀ ਵਾਰੀ ਇਹ ਐਕਸੈਪਸ਼ਨ ਕਹਿੰਦੇ ਇਹਨੂੰ ਬਣਾ ਦਿਓ ਇਹਨੂੰ ਵੇਵ ਆਫ ਕਰ ਦਿਓ ਰੂਲ ਨੂੰ ਤੇ ਪਾਣੀ ਦੇ ਦਿਓ ਪੰਜਾਬ ਨੂੰ ਤਾਂ ਫਿਰ ਇੱਕ ਬੜਾ ਵੱਡਾ ੱਟਾ ਤੁਸੀਂ ਕਰ ਰਹੇ ਹੋ ਉਹੀ ਕੱਲ ਜੇ ਸਾਡਾ ਨੁਮਾਇੰਦਾ ਬੈਠਾ ਹੁੰਦਾ ਕੋਈ ਚੰਗਾ ਨੁਮਾਇੰਦਾ ਬੈਠਾ ਹੁੰਦਾ ਤਾਂ ਸ਼ਾਇਦ ਉਹਨੂੰ اپੋਜ਼ ਕਰਦਾ ਢੰਗ ਤਰੀਕੇ ਨਾਲ ਕਰਦਾ ਉਹਨੂੰ ਰੋਕਿਆ ਜਾਂਦਾ ਪਾਣੀ ਜਿਵੇਂ ਮੈਂ ਜ਼ਿਕਰ ਕੀਤਾ ਪੰਜਾਬ ਦੇ ਹਿੱਸੇ 'ਚੋਂ ਜਾਣਾ ਹੈ ਪੰਜਾਬ ਦੇ ਕੋਲੇ ਡੈਮਸ ਦੇ ਵਿੱਚ ਤਾਂ ਪਹਿਲਾਂ ਹੀ ਪਾਣੀ ਘਟ ਹੈ ਆ ਮੈਂ ਰਿਕਾਰਡ ਲੈ ਕੇ ਆਇਆ ਸਾਰਾ ਪੌਂਗ ਟਾਈਮ ਦੇ ਵਿੱਚ ਤਕਰੀਬਨ 32% ਪਿਛਲੇ ਸਾਲ ਨਾਲੋਂ ਪਾਣੀ ਰੈਜ਼ਰਵਾਇਰ ਦੇ ਵਿੱਚ ਘਟਾ ਹੈ। ਆਲਮੋਸਟ 32 ਫੁੱਟ ਡਾਊਨ ਹੈ ਪਿਛਲੇ ਸਾਲ ਨਾਲੋਂ। ਰਣਜੀਤ ਸਾਗਰ ਡੈਮ ਤਕਰੀਬਨ 17% ਪਿਛਲੇ ਸਾਲ ਨਾਲੋਂ ਪਾਣੀ ਘਟਾ ਹੈ ਤੇ ਭਾਖੜਾ ਦੇ ਵਿੱਚ 10% ਪਾਣੀ ਪਿਛਲੇ ਸਾਲ ਨਾਲੋਂ ਘਟਾ ਹੈ। ਤੇ ਤੁਸੀਂ ਹੁਣ ਜੇ ਭਾਖੜਾ ਡੈਮ 'ਚੋਂ ਹਜੇ ਵੀ 8500 ਕਿਊਸਿਕ ਦੇਣਾ ਹੈ। ਭਾਖੜਾ ਡੈਮ ਪਿਛਲੇ ਸਾਲ ਨਾਲੋਂ 12 ਫੁੱਟ ਥੱਲੇ ਚੱਲ ਰਿਹਾ ਹੈ। 8500 ਕਿਊਸਿਕ ਪਾਣੀ ਹੋਰ ਦੇ ਨਾਲ 15 ਫੁੱਟ ਹੋਰ ਥੱਲੇ ਹੋ ਜਾਣਾ ਹੈ 27 ਫੁੱਟ ਪਾਣੀ ਉੱਥੇ ਵੀ ਘਟ ਜਾਣਾ ਤੇ ਮੌਨਸੂਨ ਦਾ ਤਾਂ ਅਜੇ ਪਤਾ ਨਹੀਂ ਕੀ ਹੋਣਾ ਤੇ ਫਿਰ ਪੰਜਾਬ ਪਾਣੀ ਕਿੱਥੋਂ ਲਊਗਾ ਟਿਊਬਵਲ ਚਲਾਵਾਂਗੇ ਅਸੀਂ ਆਪੀ ਬਿਜਲੀ ਬਾਲਾਂਗੇ ਥੱਲੋਂ ਪਾਣੀ ਹੋਰ ਨੀਵਾ ਕਰਾਂਗੇ ਆਪਦਾ ਬਿਜਲੀ ਤਾਂ ਪਹਿਲਾਂ ਹੈ ਨਹੀਂ ਸਰਕਾਰ ਕੋਲੇ ਐਡੀਸ਼ਨਲ ਬਿਜਲੀ ਤਾਂ ਕੋਈ ਜਨਰੇਟ ਨਹੀਂ ਹੋ ਰਹੀ ਸੋ ਪੰਜਾਬ ਪਾਣੀ ਕਿੱਥੋਂ ਲੈ ਕੇ ਆਊਗਾ ਕਿ ਪੰਜਾਬ ਦਾ ਕਿਸਾਨ ਜਿਹੜਾ ਉਹ ਉਹ ਭੁੱਖਾ ਮਰ ਜਾਏ ਤੁਸੀਂ ਆਪਦੀਆਂ ਸਿਆਸੀ ਜੜੀਆਂ ਪੋਲਿਟিক্যাল ਗੇਮਸ ਐ ਮੈਂ ਕਹੂੰਗਾ ਸਿਆਸੀ ਮੈਨੂਵਰਸ ਐ ਜਿਹੜੇ ਤਾਂਕੀ ਦੂਜੀਆਂ ਸਟੇਟਾਂ ਦੇ ਵਿੱਚ ਵੀ ਤੁਸੀਂ ਆਪਣੀ ਹੋਂਦ ਬਰਕਰਾਰ ਰੱਖ ਸਕੋ ਤੁਸੀਂ ਇਸ ਕਰਕੇ ਇਹ ਸਾਰੀਆਂ ਛੜੇੰਤਰ ਚੱਲ ਰਹੇ ਹੋ ਹਰੇ ਸਾਡੇ ਮੈਂ ਕੱਲ ਦੇਖ ਰਿਹਾ ਸੀ ਹਬੌਰ ਦੇ ਲੋਕ ਥੋੜੇ ਦਿਨ ਪਹਿਲਾਂ ਇਕੱਠੇ ਹੋਏ ਸੀ ਮੇਰੇ ਕੋਲ ਇਹ ਕਈਆਂ ਦੇ ਟਵੀਟ ਵੀ ਆ ਉੱਥੋਂ ਦੇ ਕਿ ਹਬੌਰ ਸਾਡੇ ਟੇਲਾਂ ਤੇ ਪਾਣੀ ਤਾਂ ਅਜੇ ਚੱਜ ਨਾਲ ਪਹੁੰਚ ਨਹੀਂ ਰਿਹਾ ਤੇ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ 8500 ਮੈਗਾਵਾਟ 8500 ਕਿਊਸਿਕ ਇੱਕ ਚਿੱਠੀ ਮੇਰੇ ਕੋਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਹੈ ਜਿਹੜੀ ਇਹਨਾਂ ਨੇ ਇਸ ਰੋਲਾ ਪੈਣ ਤੋਂ ਬਾਅਦ ਮੁੱਖ ਮੰਤਰੀ ਹਰਿਆਣਾ ਨੂੰ ਲਿਖੀ ਜਿਦੇ ਚੋ ਐਡਮਿਟ ਕੀਤਾ ਕਿ 6 4 2025 ਨੂੰ 6 4 2025 ਤੋਂ ਅਸੀਂ 4000 ਕਿਊਸਿਕ ਐਕਸਟਰਾ ਪਾਣੀ ਆਲਰੇਡੀ ਹਰਿਆਣੇ ਨੂੰ ਦੇ ਰਹੇ ਆ ਕਿਉਂਕਿ ਹਰਿਆਣੇ ਨੇ ਮੰਗ ਕੀਤੀ ਸੀ ਸਾਨੂੰ ਪਾਣੀ ਦੀ ਕਿੱਲਤ ਆ ਗਈ ਮੁੱਖ ਮੰਤਰੀ ਸਾਹਿਬ ਲਿਖਦੇ ਮੈਂ ਚਿੱਠੀ ਪੜ੍ਹ ਦਿੰਦਾ ਉਹਨਾਂ ਦੀ ਪੂਰੇ ਹਰਿਆਣੇ ਕੋ ਸਭੀ ਲੋਕੋ ਕੋ ਕੇ ਰੋਜ਼ ਪੀਣੇ ਕੇ ਲਈ ਔਰ ਸਭੀ ਅਨ્ય ਇਨਸਾਨੀ ਜ਼ਰੂਰਤੋਂ ਕੇ ਲਈ 1700 ਕਿਊਸਿਕ ਪਾਣੀ ਪ੍ਰਯਾਪਤ ਹੈ ਸਫੀਸ਼ੀਐਂਟ ਹੈ ਆਪਨੇ ਹਮਸੇ ਉਸ ਸੇ ਢਾਈ ਗੁਣਾ ਜ਼ਿਆਦਾ 400 ਕਿਊਸਿਕ ਪਾਣੀ ਮੰਗਾ ਪੰਜਾਬ ਦੇ ਲੋਕੋ ਨੇ ਬੜਾ ਦਿਲ ਕਰਕੇ ਆਪਕੋ 6 4 2025 ਤਾਰੀਖ ਸੇ ਰੋਜ਼ ਉਤਨਾ ਅਤਿਕ੍ਰਿਤ ਪਾਣੀ ਦੇਣਾ ਸ਼ੁਰੂ ਕਰ ਦਿਆ ਇੱਕ ਮਹੀਨਾ ਹੋ ਗਿਆ 4000 ਕਿਊਸਕ ਪਾਣੀ ਐਕਸਟਰਾ ਹਰ ਰੋਜ਼ ਹਰਿਆਣੇ ਨੂੰ ਦਿੱਤਾ ਜਾ ਰਿਹਾ ਕਹਿੰਦੇ ਪੰਜਾਬ ਦੇ ਲੋਕਾਂ ਨੇ ਵੱਡਾ ਦਿਲ ਕਰਕੇ ਦਿੱਤਾ ਇਹ ਕਿਹੜੇ ਪੰਜਾਬ ਦੇ ਲੋਕਾਂ ਤੋਂ ਫੈਸਲਾ ਪੁੱਛ ਕੇ ਕੀਤਾ ਮੁੱਖ ਮੰਤਰੀ ਸਾਹਿਬ ਨੇ ਆਪ ਤੁਸੀਂ ਕਹਿ ਰਹੇ ਹੋ ਕਿ ਤੁਹਾਨੂੰ 1300 ਕਿਊਸਿਕ ਪਾਣੀ ਚਾਹੀਦਾ 1700 ਕਿਊਸਿਕ ਪਾਣੀ ਚਾਹੀਦਾ ਹਰਿਆਣੇ ਦੀਆਂ ਇਨਸਾਨੀ ਪਾਣੀ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਤੇ ਤੁਸੀਂ 4000 ਕਿਊਸਿਕ ਦੇ ਰਹੇ ਹੋ ਇਹ ਕਲੀਅਰ ਤਾਂ ਕਰੋ ਨਾ ਇਹ ਕਿਹਦਾ ਫੈਸਲਾ ਹੈ ਕਿਹਦੇ ਪ੍ਰੈਸ਼ਰ ਤੇ ਕੀਤਾ ਗਿਆ ਪੰਜਾਬ ਦੇ ਲੋਕਾਂ ਨੇ ਤਾਂ ਤੁਹਾਨੂੰ ਕਿਹਾ ਨਹੀਂ ਇਹ ਕਿ ਇਹ ਕੇਜਰੀਵਾਲ ਦੀ ਡਾਇਰੈਕਸ਼ਨ ਸੀ ਕਿ ਮੈਨੂੰ ਹੀ ਸੁਸੋਧਿਆ ਦੀ ਡਾਇਰੈਕਸ਼ਨ ਸੀ ਸੋ ਇਹ ਪਾਣੀ ਦਾ ਜਿਹੜੀ ਲੁੱਟ ਪੰਜਾਬ ਦੀ ਹੋ ਰਹੀ ਹੈ ਸਾਡਾ ਪੈਡੀ ਸੀਜ਼ਨ ਝੋਨੇ ਦਾ ਸੀਜ਼ਨ ਆ ਰਿਹਾ ਹੈ ਆਲਰੇਡੀ ਪੰਜਾਬ ਹਜ਼ਾਰਾਂ ਕਰੋੜ ਰੁਪਈਆ ਬਿਜਲੀ ਦੀ ਸਬਸਿਡੀ ਅਸੀਂ ਟਿਊਬਵਲਾਂ ਨੂੰ ਦਿੰਨੇ ਆ ਤੇ ਪਾਣੀ ਤਾਂ ਪਹਿਲਾਂ ਨਹੀਂ ਸਾਨੂੰ ਪੂਰਾ ਆ ਰਿਹਾ ਤੁਸੀਂ ਪੰਜਾਬ ਦਾ ਐਕਸਟਰਾ ਪਾਣੀ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਤਾਂ ਪੰਜਾਬ ਪਾਣੀ ਕਿੱਥੋਂ ਲੈ ਕੇ ਆਏਗਾ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਵੀ ਕਰਦਾ ਹਾਂ ਇਸ ਗੱਲ ਦੀ ਚੇਤਾਵਨੀ ਵੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੇਣੀ ਚਾਹੁੰਦਾ ਕਿ ਕਿਸੇ ਕੀਮਤ ਦੇ ਪੰਜਾਬ ਦੇ ਪਾਣੀਆਂ ਨੂੰ ਦੀ ਲੁੱਟ ਨੂੰ ਅਸੀਂ ਅਲਾਉ ਨਹੀਂ ਕਰਾਂਗੇ ਪੰਜਾਬ ਕੋਲੇ ਪਾਣੀ ਪਹਿਲਾਂ ਹੀ ਹੈ ਨਹੀਂ ਰਾਈਪੇਰੀਅਨ ਪ੍ਰਿੰਸੀਪਲ ਛਿੱਕੇ ਟੰਗ ਕੇ ਫੈਸਲੇ ਕਾਂਗਰਸ ਦੀਆਂ ਸਰਕਾਰਾਂ ਨੇ ਪਹਿਲਾਂ ਕੀਤੇ ਜਿੱਥੇ ਪੰਜਾਬ ਨਾਲ ਪਹਿਲਾਂ ਹੀ ਧੱਕਾ ਬਹੁਤ ਹੋ ਚੁੱਕਿਆ ਹੈ ਦੁਨੀਆ ਦੇ ਵਿੱਚ ਤੁਹਾਨੂੰ ਕੋਈ ਉਦਾਹਰਨ ਨਹੀਂ ਮਿਲੂਗੀ ਜਿੱਥੇ ਰਾਈਪੇਰੀਅਨ ਪ੍ਰਿੰਸੀਪਲ ਪਾਣੀ ਦੇ ਫੈਸਲਿਆਂ ਦੇ ਵਿੱਚ ਇਗਨੋਰ ਹੋਇਆ ਹੋਵੇ ਇੱਕ ਕੱਲਾ ਪੰਜਾਬ ਦੇ ਮਸਲੇ 'ਚ ਇਗਨੋਰ ਹੋਇਆ ਜਿਹੜੇ ਸੂਬੇ ਵਿੱਚ ਦੀ ਦਰਿਆ ਵਗ ਰਹੇ ਹੈ ਉਹ ਸੂਬਾ ਤੇ ਆਇਆ ਮਰ ਰਿਹਾ ਤੇ ਪਾਣੀ ਤੁਸੀਂ ਦੂਜੇ ਸੂਬਿਆਂ ਨੂੰ ਦੇਈ ਜਾਂਦੇ ਹੋ ਸੋ ਇਹ ਬਿਲਕੁਲ ਅਲਾਉ ਨਹੀਂ ਕਰਾਂਗੇ ਲੋਕਾਂ ਦੀ ਲੜਾਈ ਲੋਕਾਂ ਤੱਕ ਲੈ ਕੇ ਜਾਵਾਂਗੇ ਚਾਹੇ ਕਾਨੂੰਨੀ ਤਰੌਰ ਤੇ ਲੜਾਈ ਲੜਨੀ ਪਈ ਉਹ ਵੀ ਲੜਾਂਗੇ ਬਟ ਬਿਲਕੁਲ ਵੀ ਇਹ ਫੈਸਲਾ ਜਿਹੜਾ ਭਗਵੰਤ ਮਾਨ ਸਰਕਾਰ ਦਾ ਹੈ ਭਾਜਪਾ ਦਾ ਕਾਂਗਰਸ ਦੀ ਵਿੱਚ ਮਿਲੀ ਭੁਗਤ ਹੈ ਇਹ ਤਿੰਨੇ ਸਰਕਾਰਾਂ ਦਾ ਤਿੰਨੇ ਪਾਰਟੀਆਂ ਦਾ ਜਿਹੜਾ ਫੈਸਲਾ ਹੈ ਇਹਨੂੰ ਅਸੀਂ ਕਿਸੇ ਕੀਮਤ ਤੇ ਲਾਗੂ ਨਹੀਂ ਹੋਣ ਦੇਵਾਂਗੇ ਧੰਨਵਾਦ ਅਗਲਾ ਅਗਲਾ ਜਿਹੜਾ ਕਹਿ ਰਿਹਾ ਕਿ ਅਸੀਂ ਜੇ ਤੁਗੰਦਮਨ ਕੇਦਰ ਤਬਾਹ ਜਾ ਕੇ ਇਹ ਫੈਸਲਾ ਜਿਹੜਾ ਅਗਰ ਦੇ ਖਿਲਾਫ ਖੜੇ ਨਹੀਂ ਹੁੰਦੇ ਖੁੱਲਕੇ ਤਾਂ ਇੱਕ ਵੱਡਾ ਅੰਦੋਲਨ ਅਨੰਦ ਦੇ ਰੂਪ ਰਿਕਾ ਕਿਸ ਤਰ੍ਹਾਂ ਮੈਂ ਉਹੀ ਤੁਹਾਨੂੰ ਜ਼ਿਕਰ ਕੀਤਾ ਜੀ ਕਿ ਲੋਕਾਂ ਤੱਕ ਲੜਾਈ ਲੈ ਕੇ ਜਾਵਾਂਗੇ ਪਿੰਡ ਪਿੰਡ ਦੇ ਵਿੱਚ ਅੰਦੋਲਨ ਖੜੇ ਕਰਾਂਗੇ ਪਿੰਡ ਪਿੰਡ ਦੇ ਵਿੱਚ ਲੋਕਾਂ ਨੂੰ ਸੁਚੇਤ ਕਰਾਂਗੇ ਕਿ ਜੇ ਮੈਂ ਹੋਂਦ ਤੇ ਡਾਕਾ ਕਿਉਂ ਕਿਹਾ ਸੀ ਕਿਉਂਕਿ ਪਾਣੀ ਖਤਮ ਹੋ ਗਿਆ ਤਾਂ ਪੰਜਾਬ ਦੀ ਹੋਂਦ ਖਤਮ ਹੋ ਜਾਣੀ ਹੈ ਤੁਸੀਂ ਪਹਿਲਾਂ ਹੀ ਸਾਡਾ ਪਾਣੀ ਦਾ ਪੱਧਰ ਇੰਨਾ ਥੱਲੇ ਚਲਾ ਗਿਆ ਤੇ ਤੁਸੀਂ ਜਿਹੜਾ ਪਾਣੀ ਹੈ ਉਹ 8500 ਕਿਊਸਿਕ ਐਕਸਟਰਾ ਤੁਸੀਂ ਹਰਿਆਣੇ ਨੂੰ ਦੇਣ ਨੂੰ ਤਿਆਰ ਹੋਏ ਖੜੇ ਹੋ ਤੇ ਫਿਰ ਅਸੀਂ ਕਿੱਥੋਂ ਸਾਡੇ ਕੋਲੇ ਤਾਂ ਪੀਣ ਨੂੰ ਪਾਣੀ ਨਹੀਂ ਬਚਣਾ ਸੋ ਜਿੱਥੋਂ ਤੱਕ ਇਹ ਲੜਾਈ ਲੜਨੀ ਪਈ ਆਪ ਦਾ ਖੂਨ ਪਸੀਨਾ ਲਾ ਕੇ ਇਹ ਲੜਾਈ ਪੰਜਾਬ ਦੇ ਲੋਕਾਂ ਦੀ ਲੜਾਂਗੇ ਸਰ ਸਰ ਮੀਟਿੰਗ ਗੱਲ ਕਰਦੇ ਕਿ 8500 ਕਿਊਸਿਕ ਪਾਣੀ ਦੇਣ ਦੀ ਜਿਹੜੀ ਗੱਲ ਹੋਈ ਉਸ ਮੀਟਿੰਗ ਵਿੱਚ ਪੰਜਾਬ ਦਾ ਕੋਈ ਨੁਮਾਇੰਦਾ ਸੀ ਕਿ ਅਗਰ ਸੀ ਤਾਂ ਉਸ ਦੇ ਇਸ ਗੱਲ ਨੂੰ ਲੈਂਦੇ ਬਿਲਕੁਲ ਪੰਜਾਬ ਦੇ ਨੁਮਾਇੰਦੇ ਸੀ ਅਖਬਾਰਾਂ ਦੇ ਦੀਆਂ ਅੱਜ ਤੁਸੀਂ ਖਬਰਾਂ ਪੜ੍ਹ ਲਓ ਪੰਜਾਬ ਦੇ ਪ੍ਰਿੰਸੀਪਲ ਸੈਕਟਰੀ ਇਰੀਗੇਸ਼ਨ ਉੱਥੇ ਮੌਜੂਦ ਸੀ ਲਿਪ ਸਰਵਿਸ ਕਰਨ ਨੂੰ ਤੁਸੀਂ ਉੱਥੇ ਕੰਡੈਮ ਕਰਦੇ ਹੋ ਜੀ ਕਿ ਲੋਕਾਂ ਨੂੰ ਕਹਿਣ ਜੋਗੇ ਹੋ ਜੀ ਅਸੀਂ ਕਿ ਅਸੀਂ ਯਾਰ ਉੱਥੇ ਆ ਗੱਲ ਕੀਤੀ ਇੱਕ ਕਾਨੂੰਨ ਬਣਿਆ ਹੈ ਤਕਰੀਬਨ 80 ਸਾਲ ਹੋ ਗਏ ਹਿੰਦੁਸਤਾਨ ਨੂੰ ਆਜ਼ਾਦ ਹੋਇਆ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਬਣੇ ਨੂੰ ਕਿੰਨੇ ਤਹਾਕੇ ਹੋ ਗਏ ਅੱਜ ਤੱਕ ਅਕਾਲੀ ਦਲ ਦੀਆਂ ਸਰਕਾਰਾਂ ਰਹੀਆਂ ਉਦੋਂ ਵੀ ਪਾਣੀ ਦੀ ਕਿੱਲਤ ਆਉਂਦੀ ਰਹੀ ਹੋਣੀ ਆ ਹਰਿਆਣੇ ਨੂੰ ਕਦੇ ਇਹ ਰੂਲ ਨੂੰ ਫਲਾਉਟ ਨਹੀਂ ਅਸੀਂ ਕਰਨ ਦਿੱਤਾ ਕਿ ਜੇ ਐਕਸਟਰਾ ਪਾਣੀ ਕਿਸੇ ਨੂੰ ਚਾਹੀਦਾ ਹੈ ਤਾਂ ਪੰਜਾਬ ਦੀ ਇੰਡੈਂਟ ਪੰਜਾਬ ਦੀ ਮਨਜ਼ੂਰੀ ਇਹ ਭਾਗੜਾ ਬਿਆਸ ਮੈਨੇਜਮੈਂਟ ਬੋਰਡ ਦੇ ਰੈਗੂਲੇਸ਼ਨਸ ਦੇ ਵਿੱਚ ਆ ਉਹ ਜ਼ਰੂਰੀ ਹੈ ਤੁਸੀਂ ਉਹਦੀ ਐਕਸੈਪਸ਼ਨ ਕਿਵੇਂ ਕਰ ਸਕਦੇ ਹੋ ਇਹ ਪਹਿਲੀ ਵਾਰੀ ਹੋਇਆ ਸੋ ਸੁਭਾਵਕ ਹੈ ਇਹ ਸਭ ਰਲੇ ਰਲੇ ਮਿਲੇ ਹੋਏ ਹੈ ਇਹ ਹਮਾਮ ਵਿੱਚ ਸਭ ਨੰਗੇ ਹੈ ਸਹਿਮਤੀ ਦੇ ਦਿੱਤੀ ਜਾ ਚੁੱਕੀ ਬਿਨਾਂ ਸਹਿਮਤੀ ਤੋਂ ਤੁਸੀਂ ਦੱਸੋ ਇੱਕ ਤਾਂ ਹੁੰਦੀ ਹੈ ਨਾ ਐਕਸਪਲਿਸ ਐਕਸਪਲਿਸਿਟ ਸਹਿਮਤੀ ਸਾਹਮਣੇ ਦੇ ਦਿਓ ਉਹ ਹਰਿਆਣੇ ਦਾ ਮੁੱਖ ਮੰਤਰੀ ਕਹਿ ਰਿਹਾ ਮੈਨੂੰ ਟੈਲੀਫੋਨ ਤੇ ਤੁਸੀਂ 23 ਤਰੀਕ ਨੂੰ ਕਿਹਾ ਵੀ ਲੈ ਲਓ ਪਾਣੀ ਤੇ ਫਿਰ ਸਹਿਮਤੀ ਆ ਹੋਰ ਕੀ ਆ ਜਾਂ ਤਾਂ ਦੋਨੋਂ ਮੁੱਖ ਮੰਤਰੀਆਂ ਦਾ ਲਾਈਟ ਡਿਟੈਕਟਰ ਟੈਸਟ ਕਰਾ ਲੈਣ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਲੋਕਾਂ ਸਾਹ ਪਾਣੀਆਂ ਨੂੰ ਲੈ ਕੇ ਜਿਹੜਾ ਪਿਛਲੇ ਦਿਨੀ ਕੇਂਦਰ ਵੱਲੋਂ ਫੈਸਲਾ ਜਿਹੜਾ ਹੈਗਾ ਵਿਆਪ ਭਾਜੀ ਦੇ ਕਿ ਜਿਹੜੀ ਕਿ ਪਾਕਿਸਤਾਨ ਦਾ ਪਾਣੀ ਬੰਦ ਕੀਤਾ ਜਾ ਰਿਹਾ ਤੇ ਕਰ ਲਿਆ ਉਹ ફરિયાદਾਂ ਲਿਆ ਮੈਂ ਉਹੀ ਗੱਲ ਦੇਣਾ ਤਾਂ ਪੰਜਾਬ ਨੂੰ ਐਕਸਟਰਾ ਪਾਣੀ ਤੁਸੀਂ ਬੜਾ ਵਧੀਆ ਸਵਾਲ ਕੀਤਾ ਤੁਸੀਂ ਤਾਂ ਕਹਿੰਦੇ ਸੀ ਜਿਹੜੇ ਇੰਡਸ ਵਾਟਰ ਟ੍ਰੀਟੀ ਹੈ ਉਹ ਬੰਦ ਕਰਕੇ ਅਸੀਂ ਜੇਲਮ ਦਾ ਚਨਾਬ ਦਾ ਸਿੰਦਸ ਦਾ ਪਾਣੀ ਹਿੰਦੁਸਤਾਨ ਦੇ ਸੂਬਿਆਂ ਨੂੰ ਦੇਵਾਂਗੇ ਤੇ ਤੁਸੀਂ ਤਾਂ ਪੰਜਾਬ ਦਾ ਪਾਣੀ ਬੰਦ ਕਰਤਾ ਉਹਨਾਂ ਉੱਥੋਂ ਸਾਨੂੰ ਐਕਸਟਰਾ ਤਾਂ ਕੀ ਆਉਣਾ ਸੀ ਤੇ ਸਾਡਾ ਪਾਣੀ ਬੰਦ ਕਰਤਾ ਮੈਂ ਇੱਕ ਚੀਜ਼ ਹੋਰ ਇੱਥੇ ਕਹਿਣੀ ਚਾਹਣਾ ਬੜਾ ਵਧੀਆ ਕਦਮ ਹੈ ਦੇਖੋ ਭਾਰਤ ਦੀ ਸਰਕਾਰ ਦਾ ਕਿ ਹਰ ਸਟੈਪ ਲੈਣਾ ਚਾਹੀਦਾ ਹੈ ਪਾਕਿਸਤਾਨ ਦੇ ਵਿਰੁੱਧ ਇਸ ਅਪਹਿਲਗਮ ਇਸ਼ੂ ਆਪਣਾ ਹੋਇਆ ਬੜੀ ਦੁਖਦਾਈ ਘਟਨਾ ਹੋਈ ਜਿੱਥੇ 26 ਦੀ 26 ਜਾਣੇ ਸਾਡੇ ਭੈਣ ਭਰਾ ਜਿਨ੍ਹਾਂ ਦੀ ਡੈਥ ਹੋਈ ਪਾਣੀ ਬੰਦ ਕੀਤਾ ਬਹੁਤ ਵਧੀਆ ਕੰਮ ਕੀਤਾ ਜਿਹੜਾ ਹੁਣ ਸਾਡੇ ਪੰਜਾਬ ਦੇ ਹੱਕ ਦਾ ਪਾਣੀ ਹੈ ਕਿਰਪਾ ਕਰਕੇ ਉਹਦੇ ਤੇ ਡਾਕਾ ਮਾਰ ਕੇ ਤਾਨਾ ਨਾ ਲਜਾਓ ਤੁਸੀਂ ਸੋ ਮੈਂ ਬੇਨਤੀ ਕਰਦਾ ਇਹ ਇਹ ਬੇਨਤੀ ਵੀ ਕਰਦਾ ਚੇਤਾਵਨੀ ਵੀ ਦਿੰਦਾ ਕਿ ਕਿਸੇ ਕੀਮਤ ਤੇ ਅਲਾ